ਧਰਮ ਰੱਖਿਆ ਸਮਿਤੀ ਵੱਲੋਂ ਜੋ ਬੰਗਲਾਦੇਸ਼ ਵਿੱਚ ਹਿੰਦੂਆਂ ਤੇ ਅਤਿਆਚਾਰ ਹੋ ਰਹੇ ਆ, ਉਹਦੇ ਖਿਲਾਫ ਪ੍ਰੋਟੈਸਟ ਕੀਤਾ ਔਰ ਭਾਰਤ ਸਰਕਾਰ ਨੂੰ ਇਹ ਮੰਗ ਆ, ਜਿਸ ਤਰ੍ਹਾਂ ਉੱਥੇ ਹਿੰਦੂਆਂ ਦਾ ਕਤਲੇਆਮ ਹੋ ਰਿਹਾ, ਮਾਤਾਵਾਂ ਭੈਣਾਂ ਦੀ ਉੱਥੇ ਇੱਜ਼ਤ ਨੂੰ ਲੁੱਟਿਆ ਜਾ ਰਿਹਾ ਔਰ ਮੰਦਰ ਤੋੜੇ ਜਾ ਰਹੇ ਆ, ਸਰਕਾਰ ਨੂੰ ਇਹ ਸਾਡੀ ਪੁਰਜੋਰ ਅਪੀਲ ਹੈ, ਜੇ ਕੋਈ ਡਿਪਲੋਮੈਟਿਕ ਨਤੀਜਾ ਨਹੀਂ ਨਿਕਲਦਾ ਤਾਂ ਸੈਨਿਆ ਕਾਰਵਾਈ ਕਰਦੇ ਹੋਏ ਉੱਥੇ ਇੱਕ ਹਿੰਦੂਆਂ ਲਈ ਨਵਾਂ ਰਾਸ਼ਟਰ ਬਣਾਇਆ ਜਾਏ ਤਾਂ ਕਿ ਹਿੰਦੂ ਉੱਥੇ ਸੁਰੱਖਿਅਤ ਰਹਿ ਸਕਣ।
ਸਰ, ਅੱਜ ਜੋ ਪ੍ਰੋਟੈਸਟ ਹੋਇਆ ਉਸ ਨੂੰ ਲੈ ਕੇ?
ਅੱਜ ਬੜਾ ਜ਼ਬਰਦਸਤ ਰੋਸ ਮਾਰਚ ਨਿਕਲਿਆ ਔਰ ਪ੍ਰੋਟੈਸਟ ਹੋਇਆ। ਡੀਸੀ ਨੂੰ ਮੈਮੋਰੰਡਮ ਦਿੱਤਾ ਗਿਆ। ਜਿੰਨੀਆਂ ਵੀ ਹਿੰਦੂ ਸੰਗਠਨ ਸੀ, ਉਹਨਾਂ ਨੇ ਇਕਜੁੱਟਤਾ ਦਿਖਾਈ, ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕੀਤਾ। ਔਰ ਇਹ ਇਸ ਕਰਕੇ ਕਰਨਾ ਪਿਆ ਕਿ ਜਦੋਂ ਦੀ ਬੰਗਲਾ ਸਰਕਾਰ 'ਚ ਸੱਤਾ ਪਲਟ ਹੋਈ ਆ, ਉੱਥੇ ਫੰਡਾਮੈਂਟਲਿਸਟ ਦੀ ਸਰਕਾਰ ਬਣ ਗਈ ਆ ਔਰ ਮਾਈਨੋਰਿਟੀਜ਼ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਅੱਤਿਆਚਾਰ ਦਾ ਸਾਹਮਣਾ ਕਰਨਾ ਪੈ ਰਿਹਾ ਔਰ ਖਾਸ ਤੌਰ 'ਤੇ ਚੁਣ ਕੇ ਹਿੰਦੂਆਂ ਦੇ ਮੰਦਰ ਤੋੜੇ ਜਾ ਰਹੇ ਆ, ਹਿੰਦੂਆਂ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਲੁੱਟੀ ਜਾ ਰਹੀ ਆ, ਕਤਲੇਆਮ ਕੀਤੇ ਜਾ ਰਹੇ ਆ, ਧਰਮ ਕਨਵਰਟ ਕਰਨੇ ਲਈ, ਉਹਨਾਂ ਨੂੰ ਧਰਮਾਂਤਰਨ ਕਰਨੇ ਲਈ ਮਜਬੂਰ ਕੀਤਾ ਜਾ ਰਿਹਾ। ਪਰ ਜਿਹੜੇ ਕਥਿਤ ਮਾਨਵਤਾਵਾਦੀ ਆ, ਜਿਹੜੇ ਹਿੰਦੁਸਤਾਨ 'ਚ ਛੋਟੀ ਜਿਹੀ ਘਟਨਾ ਵੀ ਹੁੰਦੀ ਆ ਤਾਂ ਬਹੁਤ ਸਿਰ ਚੁੱਕਦੇ ਆ, ਬਹੁਤ ਬੋਲਦੇ ਆ, ਉਹ ਸਾਰੀ ਦੁਨੀਆ ਦੇ ਵਿੱਚ ਇਸ ਵੇਲੇ ਕੋਈ ਵੀ ਬੋਲ ਨਹੀਂ ਰਿਹਾ ਉੱਥੇ ਜੋ ਹਿੰਦੂਆਂ ਦੇ ਅੱਤਿਆਚਾਰ ਹੈ। ਅਤੇ ਕਾਂਗਰਸ ਪਾਰਟੀ ਜਿਹੜੀ ਸੱਤਾ ਦੇ ਵਿੱਚ ਆਪੋਜੀਸ਼ਨ 'ਚ ਆ ਸੈਂਟਰ 'ਚ, ਉਹ ਵੀ ਇਸ ਮਾਮਲੇ 'ਚ ਬਿਲਕੁਲ ਚੁੱਪ ਬੈਠੀ ਆ। ਛੋਟੇ ਛੋਟੇ ਮੁੱਦਿਆਂ 'ਤੇ ਸੰਸਦ ਦੇ ਵਿੱਚ ਬਹੁਤ ਰੌਲਾ ਪਾਉਂਦੇ ਆ, ਸੰਸਦ ਠੱਪ ਵੀ ਕਰਾ ਦਿੰਦੇ ਆ, ਪਰ ਇਸ ਮੁੱਦੇ 'ਤੇ ਜਿਹੜੇ ਹਿੰਦੂਆਂ 'ਤੇ ਅੱਤਿਆਚਾਰ ਹੋ ਰਹੇ, ਹਿੰਦੂ ਮੰਦਰਾਂ ਨੂੰ ਤੋੜਿਆ ਜਾ ਰਿਹਾ, ਕਾਂਗਰਸ ਪਾਰਟੀ ਬਿਲਕੁਲ ਚੁੱਪੀ ਧਾਰੀ ਬੈਠੀ ਆ। ਔਰ ਹਿੰਦੂ ਜਦੋਂ ਵੀ ਸੰਗਠਿਤ ਹੁੰਦਾ ਆ ਤਾਂ ਫਿਰ ਉਹਦੇ ਅੱਗੇ ਕੋਈ ਨਹੀਂ ਟਿਕਦਾ। ਸ਼ਿਮਲਾ ਦੇ ਵਿੱਚ ਉਦਾਹਰਨ ਸਾਹਮਣੇ ਆ, ਉੱਥੇ ਇੱਕ ਵਾਰੀ ਹਿੰਦੂ ਸੰਗਠਿਤ ਹੋਏ ਤਾਂ ਫਿਰ ਝੁਕਣਾ ਪਿਆ, ਸਰਕਾਰ ਨੂੰ ਵੀ ਝੁਕਣਾ ਪਿਆ ਔਰ ਜਿਹੜੀਆਂ ਅੱਤਿਆਚਾਰੀ ਪਾਰਟੀ ਸੀ ਉਹਨੂੰ ਵੀ ਝੁਕਣਾ ਪਿਆ। ਤੋ ਅੱਜ ਦਾ ਇਹ ਰੋਸ ਮਾਰਚ ਜਿਹੜਾ ਹੈਗਾ, ਉਹ ਹਿੰਦੂ ਪੂਰੇ ਸਮਾਜ ਨੂੰ ਜਾਗਰਿਤ ਕਰਨੇ ਲਈ ਆ, ਜਗਾਉਣ ਵਾਸਤੇ ਆ ਕਿ ਇਕੱਠੇ ਹੋਈਏ ਔਰ ਬੰਗਲਾਦੇਸ਼ ਦੀ ਸਮੱਸਿਆ ਜਿਹੜੀ ਉੱਥੇ ਸਾਡੇ ਭੈਣ ਭਰਾ ਬੈਠੇ ਆ ਹਿੰਦੂ, ਉਹਨਾਂ ਦੀ ਸਮੱਸਿਆ ਅਸੀਂ ਇੱਥੇ ਪ੍ਰੈਸ਼ਰ ਬਣਾ ਕੇ ਹੱਲ ਕਰਾਈਏ। ਔਰ ਇਸ ਰੋਸ ਮਾਰਚ ਤੋਂ ਬਾਅਦ ਮੈਨੂੰ ਲੱਗਦਾ ਕਿ ਪੂਰਾ ਹਿੰਦੂ ਸਮਾਜ ਉਹ ਜਾਗੇਗਾ ਔਰ ਆਪਣੀ ਆਵਾਜ਼ ਉਠਾ ਕੇ ਇਸ ਆਵਾਜ਼ ਦੇ ਨਾਲ ਮਿਲਾਏਗਾ।